ਮੈਂ ਇਹ ਦਮਦਮਾ ਸਾਹਿਬ ਵੱਲ ਗੁਟਕਾ ਸਾਹਿਬ ਨੂੰ ਚੱਕ ਕੇ ਸਹੁੰ ਖਾਨਾ ਅੱਜ ਕਿ ਪਹਿਲੀ ਗੱਲ, ਇਹ ਜੋ ਨਸ਼ਿਆਂ ਦਾ ਕੰਮ ਹੈ, ਜੋ ਆਮ ਆਦਮੀ ਕਹਿੰਦਾ ਚਾਰ ਮਹੀਨਿਆਂ 'ਚ ਮੈਂ ਖਤਮ ਕਰ ਦੂੰ, ਮੈਂ ਇਹ ਚਾਰ ਹਫ਼ਤਿਆਂ ਦੇ ਵਿੱਚ ਉਹਦੇ ਲੱਕ ਤੋੜ ਕੇ ਛੱਡੂਗਾ।
ਨਸ਼ਿਆਂ ਖਿਲਾਫ ਲਗਾਤਾਰ ਪੰਜਾਬ ਸਰਕਾਰ ਜਨਤਾ ਤੇ ਮੀਡੀਆ ਦੇ ਘੇਰੇ ਵਿੱਚ ਹੈ। ਲੰਬੇ ਸਮੇਂ ਤੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਗੁਟਕਾ ਸਾਹਿਬ ਦੀ ਚੁੱਕੀ ਸਹੁੰ ਨੂੰ ਲੈ ਕੇ ਉਹਨਾਂ ਤੇ ਨਿਸ਼ਾਨਾ ਵਿੰਨਿਆ ਜਾ ਰਿਹਾ ਹੈ। ਫਿਰ ਚਾਹੇ ਉਹ ਵਿਪਕਸ਼ ਹੋਵੇ ਜਾਂ ਜਨਤਾ, ਹਰ ਕੋਈ ਪੰਜਾਬ 'ਚ ਹੋ ਰਹੀਆਂ ਲਗਾਤਾਰ ਮੌਤਾਂ ਕਾਰਨ ਸਰਕਾਰ ਨੂੰ ਹੀ ਟਾਰਗੇਟ ਕਰ ਰਿਹਾ ਹੈ। ਪਰ ਹੁਣ ਪੱਟੀ ਤੋਂ ਕਾਂਗਰਸ ਐਮਐਲਏ ਹਰਮਿੰਦਰ ਸਿੰਘ ਗਿੱਲ ਨੇ ਆਪਣਾ ਇੱਕ ਵੀਡੀਓ ਜਾਰੀ ਕੀਤਾ ਹੈ, ਜਿੱਥੇ ਉਹਨਾਂ ਪੂਰੀ ਤਰ੍ਹਾਂ ਨਾਲ ਪੰਜਾਬ ਕਾਂਗਰਸ ਤੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਪੱਖ ਪੂਰਿਆ ਹੈ। ਉਹਨਾਂ ਕਿਹਾ ਕਿ ਗੁਟਕਾ ਸਾਹਿਬ ਦੀ ਸਹੁੰ ਨੂੰ ਕੈਪਟਨ ਸਾਹਿਬ ਨਿਭਾ ਰਹੇ ਹਨ। ਉਹਨਾਂ ਇਹ ਵੀ ਕਿਹਾ ਕਿ ਨਸ਼ਾ ਵਿਕ ਰਿਹਾ ਹੈ, ਪਰ ਕਾਂਗਰਸ ਵੱਲੋਂ ਕੋਈ ਮਦਦ ਨਹੀਂ ਕੀਤੀ ਜਾ ਰਹੀ, ਸਗੋਂ ਜਿੰਨੀ ਸਖਤੀ ਹੋ ਸਕੇ ਓਨੀ ਵਰਤੀ ਜਾ ਰਹੀ ਹੈ। ਹੋਰ ਕੀ ਕੀ ਕਿਹਾ ਹਰਮਿੰਦਰ ਸਿੰਘ ਗਿੱਲ ਨੇ, ਸੁਣੋ ਉਹਨਾਂ ਦੀ ਜ਼ੁਬਾਨੀ।
ਮੈਂ ਅੱਜ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਦੇ ਅਖਬਾਰਾਂ ਵਿੱਚ ਜਾਂ ਸੋਸ਼ਲ ਮੀਡੀਆ ਦੇ ਵਿੱਚ ਇਹ ਗੱਲ ਆਉਂਦੀ ਹੈ ਕਿ ਪਿਛਲੇ ਕੁਝ ਦਿਨਾਂ ਵਿੱਚ ਕੁਝ ਲੋਕ ਓਵਰਡੋਜ਼ ਨਸ਼ਿਆਂ ਦੀ ਕਰਨ ਕਰਕੇ, ਟੀਕੇ ਲਾਉਣ ਕਰਕੇ ਮਾਰੇ ਗਏ ਨੇ, ਔਰ ਕਈ ਲੋਕ ਕੈਪਟਨ ਸਾਹਿਬ ਬਾਰੇ ਵੀ ਗੱਲ ਕਰਦੇ ਨੇ, ਕੈਪਟਨ ਅਮਰਿੰਦਰ ਸਿੰਘ ਜੀ ਨੇ ਸਹੁੰ ਖਾਧੀ ਸੀ, ਕਈ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ। ਮੈਂ ਗੱਲ ਕਲੈਰੀਫਾਈ ਕਰਨਾ ਚਾਹੁੰਦਾ ਕਿ ਜਿਹੜੀ ਸਹੁੰ ਖਾਧੀ ਸੀ, ਕੈਪਟਨ ਸਾਹਿਬ ਉਸ ਗੱਲ ਤੇ ਪੂਰੇ ਦ੍ਰਿੜਤਾ ਦੇ ਨਾਲ ਪਹਿਰਾ ਦੇ ਰਹੇ ਨੇ ਔਰ ਸਾਰੇ ਹਲਕਿਆਂ ਦੇ ਵਿੱਚ ਇਸ ਗੱਲ ਨੂੰ ਯਕੀਨੀ ਬਣਾਇਆ ਜਾ ਰਿਹਾ ਹੈ ਵੀ ਕਿਸੇ ਕਿਸਮ ਦਾ ਨਸ਼ਾ, ਭਾਵੇਂ ਸਮੈਕ ਜਾਂ ਹੀਰੋਇਨ, ਵਿਕਣੀ ਨਹੀਂ ਚਾਹੀਦੀ। ਔਰ ਮੇਰਾ ਹਲਕਾ ਆਪਣਾ ਜਿਹੜਾ ਪੱਟੀ ਵਿਧਾਨ ਸਭਾ ਹਲਕਾ ਹੈ, ਉੱਥੇ ਪਿਛਲੇ ਦਸਾਂ ਸਾਲਾਂ ਵਿੱਚ ਅਠਾਰਾਂ ਸੌ ਨੌਜਵਾਨ ਮਰ ਗਿਆ ਸੀ, ਔਰ ਅਸੀਂ ਇਸ ਗੱਲ ਨੂੰ ਯਕੀਨੀ ਬਣਾਇਆ ਕਿ ਕੋਈ ਕਿਸੇ ਕਿਸਮ ਦਾ ਨਸ਼ਾ ਵੇਚਣ ਵਾਲਾ ਜਾਂ ਇਸ ਤਰ੍ਹਾਂ ਸਮੈਕ ਲੋਕਾਂ ਨੂੰ ਜ਼ਹਿਰ ਵੇਚਣ ਵਾਲਾ ਬੰਦਾ ਨਹੀਂ ਰਹਿਣਾ ਚਾਹੀਦਾ। ਔਰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਸਾਰੇ ਪੰਜਾਬ ਵਿੱਚ ਇਹ ਗੱਲ ਦਾ ਜ਼ਰੂਰ ਲੋਕ ਕਹਿੰਦੇ ਨੇ ਕਿ ਫਲਾਣਾ ਮਰ ਗਿਆ, ਫਲਾਣਾ ਮਰ ਗਿਆ, ਪਰ ਕਦੇ ਇੱਕ ਵੀ ਐਸੀ ਖਬਰ ਨਹੀਂ ਆਈ ਕਿ ਨਸ਼ਾ ਵੇਚਣ ਵਾਲੇ ਦੀ ਕਦੇ ਕਿਸੇ ਕਾਂਗਰਸੀ ਨੇ ਮਦਦ ਕੀਤੀ ਹੋਵੇ। ਔਰ ਅਸੀਂ ਬਕਾਇਦਾ ਤੌਰ ਤੇ ਹਰ ਇੱਕ ਪੁਲਿਸ ਵਾਲੇ ਨੂੰ ਕਿਹਾ ਕਿ ਨਸ਼ਾ ਵੇਚਣ ਵਾਲੇ ਦੀ ਮਦਦ ਨਹੀਂ ਕਰਨੀ, ਭਾਵੇਂ ਜੋ ਮਰਜ਼ੀ ਹੋ ਜੇ, ਸਾਡੇ ਵਾਸਤੇ ਕਰੋੜਾਂ ਰੁਪਏ ਜ਼ਹਿਰ ਹੈ। ਮੈਂ ਪੁਲਿਸ ਵਾਲਿਆਂ ਨੂੰ ਵੀ ਕਿਹਾ ਕਿ ਜਿਹੜਾ ਪੁਲਿਸ ਵਾਲਾ ਨਸ਼ੇ ਦੇ ਸੰਬੰਧ ਵਿੱਚ ਪੈਸਾ ਲਏਗਾ, ਇਹਦਾ ਮਤਲਬ ਹੈ ਕਿ ਉਹ ਆਪਣੇ ਬੱਚਿਆਂ ਦੇ ਮੂੰਹ ਵਿੱਚ ਜ਼ਹਿਰ ਪਾਏਗਾ, ਇਹ ਕਦੇ ਵੀ ਬਰਦਾਸ਼ਤ ਨਹੀਂ ਹੋਣੀ। ਔਰ ਮੈਂ ਗੱਲ ਕਲੈਰੀਫਾਈ ਕਰਨਾ ਚਾਹੁੰਦਾ ਕਿ ਜਿਹੜੇ ਓਵਰਡੋਜ਼ ਦੀਆਂ ਮੌਤਾਂ ਹੋਈਆਂ ਨੇ, ਉਹਦਾ ਕਾਰਨ ਬੜਾ ਸਪਸ਼ਟ ਹੈ। ਮੈਂ ਕਈ ਵਾਰੀ ਇਹਦੀ ਜਾਣਕਾਰੀ ਲੈਣ ਵਾਸਤੇ ਆਪਣੇ ਸਿਵਲ ਹਸਪੀਟਲ, ਸਾਡੇ ਨਸ਼ਾ ਛੁਡਾਊ ਕੇਂਦਰ ਬਣੇ ਨੇ, ਉੱਥੋਂ ਵੀ ਪਤਾ ਕੀਤਾ। ਉਹਨਾਂ ਨੂੰ ਨਸ਼ਾ ਛੱਡਣ ਵਾਸਤੇ ਇੱਕ ਗੋਲੀ ਡਾਕਟਰ ਆਪਣੇ ਅੱਖਾਂ ਦੇ ਸਾਹਮਣੇ ਉਹਨਾਂ ਦੇ ਮੂੰਹ ਦੇ ਵਿੱਚ ਉਹਨਾਂ ਦੀ ਜ਼ਬਾਨ ਦੇ ਥੱਲੇ ਰੱਖਦੇ ਨੇ। ਮੈਨੂੰ ਇਹੋ ਜਿਹਾ ਵੀ ਪਤਾ ਲੱਗਿਆ ਕਿ ਉਹ ਲੋਕ ਜਿਹੜੇ ਉਸ ਗੋਲੀ ਨੂੰ ਦੁਬਾਰਾ ਕੱਢ ਕੇ ਉਹਦੇ ਵਿੱਚ ਕੋਈ ਪਾਣੀ ਤਰਲ ਮਿਲਾ ਕੇ ਉਹਨੂੰ ਇੰਟਰਾਵੀਨਸ ਟੀਕਾ ਲਾਉਂਦੇ ਨੇ ਵੀ ਉਹਨਾਂ ਦੇ ਨਸ਼ੇ ਦੀ ਉਸ ਗੋਲੀ ਨਾਲ ਪੂਰਤੀ ਨਹੀਂ ਹੁੰਦੀ। ਉਹਦੇ ਨਾਲ ਨਾਲ ਮੈਨੂੰ ਇਹ ਵੀ ਪਤਾ ਲੱਗਿਆ ਕਿ ਸਾਡੇ ਹਲਕੇ ਵਿੱਚ ਕੋਈ ਐਸੀਆਂ ਮੌਤਾਂ ਹੋਈਆਂ ਨੇ ਕਿ ਜ਼ਿਆਦਾ ਟੀਕਾ ਲੱਗ ਗਿਆ। ਔਰ ਮੈਨੂੰ ਇੱਥੋਂ ਤੱਕ ਪਤਾ ਲੱਗਾ ਕਿ ਜਿਹੜੇ ਮੱਝਾਂ ਨੂੰ ਪਸਮਾਉਣ ਵਾਸਤੇ ਜਿਹੜੇ ਟੀਕੇ ਲਾਏ ਜਾਂਦੇ ਨੇ, ਜ਼ਿਆਦਾ ਦੁੱਧ, ਜਲਦੀ ਦੁੱਧ ਲੈਣ ਵਾਸਤੇ, ਉਹ ਵੀ ਟੀਕੇ ਲੋਕ ਅੱਜ ਨਸ਼ੇ ਦੀ ਪੂਰਤੀ ਵਾਸਤੇ ਕਰਦੇ ਆ। ਔਰ ਮੈਂ ਪਰਸੋਂ ਸਾਡੇ ਢੋਡੀਆਂ ਇੱਕ ਮੁੰਡਾ ਮਰਿਆ ਸਾਡੇ ਹਲਕੇ ਦੇ ਵਿੱਚ, ਮੈਂ ਉਹਦੇ ਘਰ ਜਾ ਕੇ ਉਹ ਸਿਰਿੰਜ ਵੇਖੀ। ਮੈਂ ਸਾਰੇ ਆਪਣੇ ਪੁਲਿਸ ਵਾਲਿਆਂ ਨੂੰ ਕਿਹਾ ਕਿ ਪਤਾ ਕਰੋ ਇਹ ਸਿਰਿੰਜ ਕਿੱਥੋਂ, ਔਰ ਆਪਣੇ ਘਰ ਦਾ ਆਟਾ ਵੇਚ ਕੇ, ਕਣਕ ਵੇਚ ਕੇ ਉਹਨੇ ਸਿਰਿੰਜ ਲੈ ਕੇ ਆਂਦੀ ਹੈ ਤੇ ਸਿਰਿੰਜ ਵਿੱਚ ਪਤਾ ਨਹੀਂ ਕਿਹੜਾ ਜਿਹੜਾ ਕਿਹੜਾ ਇੰਜੈਕਸ਼ਨ ਲਾ ਕੇ ਉਹਨੇ ਮੌਤ ਦੇ ਘਾਟ ਉਤਰ ਗਿਆ। ਔਰ ਮੈਂ ਸਮਝਦਾ ਕਿ ਸਮੈਕ ਅਤੇ ਹੈਰੋਇਨ ਜਿਹੜੀ ਅੱਜ ਪੰਜਾਬ ਦੇ ਵਿੱਚ ਅਸੀਂ ਕੰਟਰੋਲ ਕੀਤੀ ਹੈ, ਹੋਰ ਵੀ ਕੰਟਰੋਲ ਕਰਾਂਗੇ। ਔਰ ਅਸੀਂ ਸਾਡਾ ਇਹ ਨਹੀਂ ਕਿ ਸਾਡੀ ਕੋਈ ਕੰਪੇਨ ਖਤਮ ਹੋ ਗਈ, ਮੁਹਿੰਮ ਖਤਮ ਹੋ ਗਈ ਹੈ। ਜਿੰਨੀ ਦੇਰ ਤੱਕ ਆਖਰੀ ਬੰਦਾ ਸਮੈਕ ਹੈਰੋਇਨ ਵੇਚਣ ਵਾਲਾ ਪੰਜਾਬ ਵਿੱਚ ਫੜਿਆ ਨਹੀਂ ਜਾਂਦਾ, ਓਨਾ ਚਿਰ ਤੱਕ ਅਸੀਂ ਚੈਨ ਨਾਲ ਨਹੀਂ ਬੈਠਾਂਗੇ। ਸਾਡੀਆਂ ਫੋਰਸਾਂ ਲੱਗੀਆਂ ਪਈਆਂ ਨੇ। ਔਰ ਮੈਂ ਨੌਜਵਾਨ ਵੀਰਾਂ ਨੂੰ ਕਹਾਂਗਾ ਕਿ ਤੁਸੀਂ ਇਹ ਛੱਡੋ, ਮਹਾਰਾਜਾ ਅਮਰਿੰਦਰ ਸਿੰਘ ਬੜੇ ਫਰਾਖ ਦਿਲ ਵਾਲੇ ਇਨਸਾਨ ਨੇ। ਤੁਸੀਂ ਅੱਜ ਆਪਣੀਆਂ ਜ਼ਿੰਦਗੀਆਂ ਜਵਾਨੀਆਂ ਨਾ ਖਰਾਬ ਕਰੋ। ਜੇ ਕੋਈ ਤੁਹਾਨੂੰ ਪ੍ਰੋਬਲਮ ਆ, ਸਾਡੇ ਸਾਹਮਣੇ ਆਓ। ਲੋਕਾਂ ਨੂੰ ਬੇਨਤੀ ਕਰਦਾ ਕਿ ਜੇ ਇਲਾਜ ਕਰਾਉਣ ਵਾਸਤੇ, ਇਹਨਾਂ ਬੱਚਿਆਂ ਦੇ ਇਲਾਜ ਕਰਾਉਣ ਦੀ ਜ਼ਰੂਰਤ ਹੈ। ਮੈਨੂੰ ਕਈ ਇਹ ਵੀ ਗੱਲ ਵੇਖੀ ਆ ਮੈਂ ਕਿ ਜਦੋਂ ਕਿਸੇ ਨੂੰ ਨਸ਼ਾ ਨਹੀਂ ਮਿਲਦਾ, ਇੱਕ ਨੇ ਆਪਣੀ ਮਾਂ ਦੀ ਮਾਂ ਦੇ ਉੱਪਰ ਤੇਲ ਪਾ ਕੇ ਉਹਨੂੰ ਅੱਗ ਲਾ ਦਿੱਤੀ। ਔਰ ਇਹੋ ਜਿਹੀਆਂ ਘਟਨਾਵਾਂ ਬੜੀਆਂ ਸਾਡੇ ਲੂੰ ਕੰਡੇ ਖੜੇ ਕਰ ਦੇਣ ਵਾਲੀਆਂ ਨੇ। ਘਰ ਘਰ ਦੀ ਕਹਾਣੀ ਹੈ, ਜਿਹੜੇ ਘਰਾਂ ਦੇ ਵਿੱਚ ਇਹ ਜ਼ਹਿਰ ਵੜ ਗਈ ਹੈ, ਉਹਨਾਂ ਨੂੰ ਪਤਾ ਕਿ ਇਸ ਨੂੰ ਟੈਕਲ ਕਿਵੇਂ ਕਰਨਾ। ਸੋ ਮੈਂ ਬੇਨਤੀ ਕਰਾਂਗਾ ਨੌਜਵਾਨਾਂ ਨੂੰ ਕਿ ਆਓ ਆਪਾਂ ਸਾਰੇ ਇਲਾਜ ਕਰਾਈਏ। ਔਰ ਇਹ ਮੂਵਮੈਂਟ ਜਿਹੜੀ ਹੈ ਲੋਕਾਂ ਦੀ ਮੂਵਮੈਂਟ ਬਣਾਉਣੀ ਪੈਣੀ ਹੈ, ਸਾਰਿਆਂ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਪੈਣੀ ਹੈ। ਔਰ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਿਹੜੇ ਪੱਚੀ ਹਜ਼ਾਰ ਤੋਂ ਵੱਧ ਡੈਪੋ ਬਣੇ ਨੇ ਔਰ ਹਰ ਪਿੰਡ ਦੇ ਵਿੱਚ ਡੈਪੋ ਬਣੇ ਨੇ, ਔਰ ਇੱਕ ਬੜੀ ਵੱਡੀ ਤਬਦੀਲੀ ਆ ਰਹੀ ਹੈ। ਇਹ ਜਿਹੜੀਆਂ ਮੌਤਾਂ ਹੋਈਆਂ ਨੇ, ਇਹ ਸਰਕਾਰ ਵੱਲੋਂ ਸਖਤੀ ਕਰਨ ਦੇ ਕਰਕੇ ਹੀ ਇਹ ਲੋਕਾਂ ਨੇ ਆਹ ਰਾਹ ਅਪਣਾਇਆ। ਇਹ ਨਸ਼ਿਆਂ ਵਾਲੀ ਜਿਹੜੀ ਗੱਲ ਨੌਬਤ ਹੈ, ਇਹ ਬਿਮਾਰੀ ਚਾਰ ਪੰਜ ਸਾਲਾਂ ਤੋਂ ਲੱਗੀ ਹੈ ਕਿ ਅੱਜ ਆਖਰੀ ਸਟੇਜ ਤੇ ਹੈ ਕਿ ਲੋਕ ਸਾਡੇ ਟੀਕੇ ਲਾ ਟੀਕੇ ਲਾ ਲਾ ਕੇ ਆਪਣੇ ਜਵਾਨੀਆਂ ਖਰਾਬ ਕਰਦੇ। ਔਰ ਮੈਂ ਬੇਨਤੀ ਕਰਾਂਗਾ, ਅਸੀਂ ਸਾਰਾ ਪ੍ਰਸ਼ਾਸਨ, ਸਾਡਾ ਪੁਲਿਸ ਪ੍ਰਬੰਧ ਇਸ ਗੱਲ ਨੂੰ ਯਕੀਨੀ ਬਣਾਏਗਾ ਕਿ ਅਸੀਂ ਇਹਨਾਂ ਲੋਕਾਂ ਨੂੰ ਹਸਪਤਾਲਾਂ ਵਿੱਚ ਲੈ ਕੇ ਜਾਈਏ। ਮੈਂ ਪਬਲਿਕ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਨੂੰ ਆਪਣਾ ਮੌਤ ਤੋਂ ਬਚਾਉਣ ਦੇ ਵਾਸਤੇ ਹਸਪਤਾਲਾਂ ਵਿੱਚ ਇਲਾਜ ਵਾਸਤੇ ਲੈ ਕੇ ਆਈਏ। ਔਰ ਅਸੀਂ ਇਹ ਗੱਲ ਆਪਣੀ ਦੁਹਰਾਉਂਦੇ ਹਾਂ ਕਿ ਨਸ਼ਾ ਕਿਸੇ ਕੀਮਤ ਤੇ ਅਸੀਂ ਪੰਜਾਬ ਦੇ ਵਿੱਚ ਬਰਦਾਸ਼ਤ ਨਹੀਂ ਕਰਾਂਗੇ।
ਇਸ ਵੀਡੀਓ ਰਾਹੀਂ ਬੇਸ਼ੱਕ ਐਮਐਲਏ ਸਾਹਿਬ ਨੇ ਇਹ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸਰਕਾਰ ਨਸ਼ਿਆਂ ਵਿਰੁੱਧ ਹਾਲੇ ਵੀ ਕਾਰਗਰ ਹੈ ਤੇ ਨਾਲੋਂ ਨਾਲ ਇਹ ਵੀ ਕਹਿ ਦਿੱਤਾ ਕਿ ਸੋਸ਼ਲ ਮੀਡੀਆ ਤੇ ਵਿਪਕਸ਼ ਵੱਲੋਂ ਇਹ ਝੂਠ ਜਨਤਾ ਦੇ ਸਾਹਮਣੇ ਪੇਸ਼ ਕੀਤਾ ਜਾ ਰਿਹਾ ਹੈ, ਪਰ ਸੱਚ ਇਹੀ ਹੈ ਕਿ ਸਰਕਾਰ ਨਸ਼ਾ ਮੁਕਤ ਪੰਜਾਬ ਬਣਾਉਣ ਲਈ ਅੱਡੀ ਚੋਟੀ ਦਾ ਜ਼ੋਰ ਲਾ ਰਹੀ ਹੈ। ਹੁਣ ਦੇਖਣਾ ਇਹ ਹੋਏਗਾ ਕਿ ਇਹਨਾਂ ਕਾਂਗਰਸੀ ਆਗੂਆਂ ਦੇ ਇਹ ਦਾਅਵੇ ਆਉਣ ਵਾਲੇ ਦਿਨਾਂ ਵਿੱਚ ਕਿੰਨੇ ਕੁ ਸਹੀ ਸਾਬਿਤ ਹੁੰਦੇ ਨੇ। Bureau report, Spokesman T V.